ਸਾਡੇ ਕੋਲੇ ਜੋ ਪੁਲਿਸ ਰਿਮਾਂਡ ਦੇ ਵਿੱਚ ਸੀਗਾ ਤੇ ਜਿਹਨੂੰ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਿਆ ਸੀ, ਜਿਹਨੇ ਜਿੰਮ ਦੇ ਵਿੱਚ ਵੀ ਆਪਦਾ ਕੋਈ ਸਮਾਨ ਹੋਣ ਬਾਰੇ, ਜਿਹੜਾ ਕੋਈ ਇਤਰਾਜ਼ਯੋਗ ਨਸ਼ੀਲਾ ਪਦਾਰਥ ਹੋਣ ਬਾਰੇ ਸਾਨੂੰ ਸ਼ੱਕ ਸੀਗਾ, ਤਾਂ ਅਸੀਂ ਉਹਦਾ ਜਿੰਮ ਦੀ ਅੱਜ ਤਲਾਸ਼ੀ ਲੈਣ ਆਏ ਹਾਂ ਤੇ ਬਾਕੀ ਅੱਗੇ ਰੂਟੀਨ ਸਾਡੀ ਤਫਤੀਸ਼ ਜਿਹੜੀ ਚੱਲ ਰਹੀ ਹੈ।
ਤੇ ਅੱਜ ਪੇਸ਼ ਕੀਤਾ ਗਿਆ, ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਪਹਿਲਾਂ ਸਾਨੂੰ 2 ਦਿਨ ਦਾ ਰਿਮਾਂਡ ਮਿਲਿਆ ਸੀਗਾ, ਹੁਣ ਅੱਜ ਦੁਬਾਰਾ ਸਾਨੂੰ ਇੱਕ ਦਿਨ ਦਾ ਮਾਨਯੋਗ ਜੱਜ ਸਾਹਿਬ ਨੇ ਰਿਮਾਂਡ ਦਿੱਤਾ ਤੇ ਉਹਦੀ ਤਾਂ ਕਿ ਡੂੰਘਾਈ 'ਚ ਅਸੀਂ ਪੂਰਾ ਤਹਿ ਤੱਕ ਜਾ ਸਕੀਏ ਵੀ ਹੋਰ, ਕਿਉਂਕਿ ਪਹਿਲਾਂ ਵੀ ਇਹਨਾਂ ਦੇ ਉੱਪਰ ਕੇਸ ਦਰਜ ਨੇ, ਇਹਦੇ ਭਰਾ 'ਤੇ ਵੀ, ਇਹਦੇ 'ਤੇ ਵੀ, ਵੀ ਹੋਰ ਵੀ ਇਸ ਤੋਂ ਇਲਾਵਾ ਵੀ ਜਿਹੜਾ ਇਹ ਕੀ ਕੀ ਕੰਮ ਨਸ਼ੇ ਜਾਂ ਕੀ ਕਾਰੋਬਾਰ ਕਿਹੜਾ ਕਿਹੜਾ ਕਰਦੇ ਜਾਂ ਕੀ ਚੀਜ਼ਾਂ ਬਣਾਈਆਂ ਉਹਨਾਂ ਨਸ਼ੇ ਤੋਂ, ਉਹ ਸਾਰਾ ਵੈਰੀਫਾਈ ਕਰ ਰਹੇ
ਇਹ ਜਿੰਮ
ਪ੍ਰਾਪਰਟੀ ਦਾ ਪਤਾ ਲੱਗਿਆ ਜੀ ਇਹਦਾ ਕਿੱਥੇ ਕਿੱਥੇ ਆ?
ਹਾਂ। ਫਿਲਹਾਲ ਤਾਂ ਜਿਵੇਂ ਇਹਦਾ ਘਰ ਆ ਉਹ ਇਹਦੇ ਨਾਂ 'ਤੇ ਆ, ਗੱਡੀ ਆ ਜਾਂ ਹੋਰ ਅਜੇ ਬਾਕੀ ਵੈਰੀਫਾਈ ਕਰ ਰਹੇ ਹਜੇ ਐਪਲੀਕੇਸ਼ਨ ਦਿੱਤੀਆਂ ਹੋਈਆਂ ਨੇ ਤੇ ਉਹ ਸਾਰਾ ਕਢਾ ਰਹੇ ਰਿਕਾਰਡ ਦਾ।
ਇਹ ਜਿੰਮ ਦੀ ਆੜ 'ਚ ਕਰਦਾ ਸੀ ਨਸ਼ੇ ਦਾ? ਕਿਉਂ ਇੱਥੇ ਵੀ ਸਰਿੰਜਾਂ ਵਗੈਰਾ, ਇੱਥੇ ਵੀ ਪੈਕਟ ਪਏ ਨੇ ਛੋਟੇ ਛੋਟੇ।
ਹਾਂ, ਇਹੀ ਚੀਜ਼ ਹੁਣ ਪੁੱਛਗਿੱਛ ਤਾਂ ਸਾਹਮਣੇ ਜਿਹੜੀ ਆਈ ਆ ਵੀ ਇਹ ਜਿੱਦਾਂ ਫੋਨ 'ਤੇ ਡੀਲ ਕਰ ਲੈਂਦਾ ਸੀ, ਬਾਹਰ ਜਾ ਕੇ ਦੇ ਆਉਂਦਾ ਸੀ ਸਮਾਨ ਤੇ ਅਲੱਗ-ਅਲੱਗ ਗਾਹਕਾਂ ਨੂੰ ਜਿਹਨੂੰ ਕੋਈ ਲੋੜ ਹੁੰਦੀ ਸੀ। ਉਹ ਸਾਰਾ ਅਸੀਂ ਹੁਣ ਮੋਬਾਈਲ ਨੰਬਰ ਸਾਰੇ ਖੰਗਾਲ ਰਹੇ ਹਾਂ, ਉਹਦੇ 'ਚੋਂ ਕੀ ਨਿਕਲਦਾ, ਹੋਰ ਕਿੰਨਾ ਕਿੰਨਾ ਨੂੰ ਇਹ ਅੱਗੇ ਸਪਲਾਈ ਕਰਦਾ ਸੀ, ਉਹ ਸਾਰੀ ਡਿਟੇਲ ਕੱਢ ਰਹੇ ਹਾਂ।
ਇਹ ਕਿੰਨੇ ਕੁ ਟਾਈਮ ਤੋਂ ਕਰਦਾ ਸੀਗਾ ਮੰਨਿਆ ਗਿਆ?
ਇਹ ਕਰੀਬ 1 ਸਾਲ ਤੋਂ ਇਹਨੇ ਜਿਹੜਾ ਆਪਦੀ ਪੁੱਛਗਿੱਛ 'ਚ ਮੰਨਿਆ ਗਿਆ। ਉਸ ਤੋਂ ਪਹਿਲਾਂ 2 ਸਾਲ ਪਹਿਲਾਂ ਇਹ ਜੇਲ੍ਹ 'ਚ ਸੀਗਾ ਤੇ ਉਹ 2-2.5 ਸਾਲ ਜੇਲ੍ਹ 'ਚ ਲਾ ਕੇ ਆਇਆ, ਬਾਹਰ ਆ ਕੇ ਇਹਨੇ ਦੁਬਾਰਾ ਫਿਰ ਇਹ ਕੰਮ ਸ਼ੁਰੂ ਕਰਤਾ।
ਫੈਮਿਲੀ ਬੈਕਗਰਾਉਂਡ 'ਚ ਕੀ ਸਟੇਟਸ ਹੈਗਾ ਇਹਦਾ ਜਾਂ?
ਫੈਮਿਲੀ 'ਚ ਇਹਦਾ ਫਾਦਰ ਵੀ ਪਹਿਲਾਂ ਪੁਰਾਣਾ NDPS ਦੇ ਕੇਸ ਦੇ ਵਿੱਚ ਅਮਰਗੜ੍ਹ ਥਾਣੇ ਦਾ ਜਿਹੜਾ ਸੀਗਾ ਉਹਨਾਂ ਦੇ ਰਜਿਸਟਰਡ ਸੀਗਾ ਤੇ ਉਸ ਤੋਂ ਇਲਾਵਾ ਇਹਦਾ ਬ੍ਰਦਰ ਆ ਇੱਕ, ਉਹ ਵੀ ਆਲਰੇਡੀ ਜੇਲ੍ਹ 'ਚ ਹਰਿਆਣੇ, ਜਿਵੇਂ ਪਹਿਲਾਂ ਵੀ ਪ੍ਰੈਸ ਨੂੰ ਬਰੀਫ ਕੀਤਾ ਸੀ ਵੀ ਆਲਰੇਡੀ ਉਹਦੇ 'ਤੇ 4 ਮੁਕੱਦਮੇ NDPS 'ਤੇ ਦਰਜ ਨੇ ਤੇ ਉਹ ਵੀ ਇਸ ਟਾਈਮ ਜੇਲ੍ਹ 'ਚ ਆ। ਇਹਦੇ 'ਤੇ ਵੀ ਪਹਿਲਾਂ ਇੱਕ ਮੁਕੱਦਮਾ NDPS ਦਾ ਸੀ, ਹੁਣ ਇਹ ਦੂਜਾ ਦਰਜ ਹੋਇਆ ਇਹਦੇ 'ਤੇ। ਜੀ ਇੱਕ ਇਹਨੇ ਦੱਸਿਆ, ਅਜੇ ਨਾਂ ਦਾ ਲੜਕਾ ਦੱਸਿਆ, ਉਹ ਅਸੀਂ ਨੋਮੀਨੇਟ ਕੀਤਾ, ਉਹਦੇ 'ਤੇ ਵੀ ਅਸੀਂ ਰੇਡ ਕਰ ਰਹੇ ਹਾਂ, ਜੇ ਉਹ ਸਾਡੀ ਗ੍ਰਿਫਤ 'ਚ ਨਹੀਂ ਆਇਆ। ਬਾਕੀ ਪਿੱਛੋਂ ਜਿੱਥੋਂ ਲੈ ਕੇ ਆਇਆ ਸੀ ਨਿਗਰੋਜ਼ ਤੋਂ ਦਿੱਲੀ, ਉਹ ਅਸੀਂ ਇੰਟੈਲੀਜੈਂਸ ਨਾਲ ਆਪਣੇ ਸਾਰਿਆਂ ਨਾਲ ਤਾਲਮੇਲ ਕਰਕੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਹਾਂ।
ਸਾਡੇ ਕੋਲੇ ਜੋ ਪੁਲਿਸ ਰਿਮਾਂਡ ਦੇ ਵਿੱਚ ਸੀਗਾ ਅਤੇ ਜਿਹਨੂੰ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਿਆ ਸੀ, ਜਿਹਨੇ ਜਿੰਮ ਦੇ ਵਿੱਚ ਵੀ ਆਪਦਾ ਕੋਈ ਸਮਾਨ ਹੋਣ ਬਾਰੇ, ਜਿਹੜਾ ਕੋਈ ਇਤਰਾਜ਼ਯੋਗ ਨਸ਼ੀਲਾ ਪਦਾਰਥ ਹੋਣ ਬਾਰੇ ਸਾਨੂੰ ਸ਼ੱਕ ਸੀਗਾ, ਤਾਂ ਅਸੀਂ ਉਹਦਾ ਜਿੰਮ ਦੀ ਅੱਜ ਤਲਾਸ਼ੀ ਲੈਣ ਆਏ ਹਾਂ ਅਤੇ ਬਾਕੀ ਅੱਗੇ ਰੂਟੀਨ ਸਾਡੀ ਤਫਤੀਸ਼ ਜਿਹੜੀ ਚੱਲ ਰਹੀ।
ਤੇ ਅੱਜ ਪੇਸ਼ ਕੀਤਾ ਗਿਆ, ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਪਹਿਲਾਂ ਸਾਨੂੰ 2 ਦਿਨ ਦਾ ਰਿਮਾਂਡ ਮਿਲਿਆ ਸੀਗਾ, ਹੁਣ ਅੱਜ ਦੁਬਾਰਾ ਸਾਨੂੰ 1 ਦਿਨ ਦਾ ਮਾਨਯੋਗ ਜੱਜ ਸਾਹਿਬ ਨੇ ਰਿਮਾਂਡ ਦਿੱਤਾ ਅਤੇ ਉਹਦੀ ਤਾਂ ਕਿ ਡੂੰਘਿਆਈ 'ਚ ਅਸੀਂ ਪੂਰਾ ਤਹਿ ਤੱਕ ਜਾ ਸਕੀਏ ਵੀ ਹੋਰ, ਕਿਉਂਕਿ ਪਹਿਲਾਂ ਵੀ ਇਹਨਾਂ ਦੇ ਉੱਪਰ ਕੇਸ ਦਰਜ ਨੇ, ਇਹਦੇ ਭਰਾ 'ਤੇ ਵੀ, ਇਹਦੇ 'ਤੇ ਵੀ, ਵੀ ਹੋਰ ਇਸ ਤੋਂ ਇਲਾਵਾ ਵੀ ਜਿਹੜਾ ਇਹ ਕੀ ਕੀ ਕੰਮ ਨਸ਼ੇ ਦਾ ਕੀ ਕਾਰੋਬਾਰ ਕਿਹੜਾ ਕਿਹੜਾ ਕਰਦੇ ਜਾਂ ਕੀ ਚੀਜ਼ਾਂ ਬਣਾਈਆਂ ਉਹਨਾਂ ਨਸ਼ੇ ਤੋਂ, ਉਹ ਸਾਰਾ ਵੈਰੀਫਾਈ ਕਰ ਰਹੇ
ਪ੍ਰਾਪਰਟੀ ਦਾ ਪਤਾ ਲੱਗਿਆ ਜੀ ਇਹਦਾ ਕਿੱਥੇ ਕਿੱਥੇ ਆ?
ਹਾਂ। ਫਿਲਹਾਲ ਤਾਂ ਜਿਵੇਂ ਇਹਦਾ ਘਰ ਆ ਉਹ ਇਹਦੇ ਨਾਂ 'ਤੇ ਆ, ਗੱਡੀ ਆ ਜਾਂ ਹੋਰ ਅਜੇ ਬਾਕੀ ਵੈਰੀਫਾਈ ਕਰ ਰਹੇ, ਹਜੇ ਐਪਲੀਕੇਸ਼ਨ ਦਿੱਤੀਆਂ ਹੋਈਆਂ ਨੇ ਅਤੇ ਉਹ ਸਾਰਾ ਕਢਾ ਰਹੇ ਰਿਕਾਰਡ ਦਾ।
ਇਹ ਜਿੰਮ ਦੀ ਆੜ 'ਚ ਕਰਦਾ ਸੀ ਨਸ਼ੇ ਦਾ, ਕਿਉਂ ਇੱਥੇ ਵੀ ਸਰਿੰਜਾਂ ਵਗੈਰਾ, ਇੱਥੇ ਵੀ ਪੈਕਟ ਪਏ ਨੇ ਛੋਟੇ ਛੋਟੇ।
ਹਾਂ, ਇਹੀ ਚੀਜ਼ ਹੁਣ ਪੁੱਛਗਿੱਛ ਤਾਂ ਸਾਹਮਣੇ ਜਿਹੜੀ ਆਈ ਆ ਵੀ ਇਹ ਜਿੱਦਾਂ ਫੋਨ 'ਤੇ ਡੀਲ ਕਰ ਲੈਂਦਾ ਸੀ, ਬਾਹਰ ਜਾ ਕੇ ਦੇ ਆਉਂਦਾ ਸੀ ਸਮਾਨ ਅਤੇ ਅਲੱਗ ਅਲੱਗ ਗਾਹਕਾਂ ਨੂੰ ਜਿਹਨੂੰ ਕੋਈ ਲੋੜ ਹੁੰਦੀ ਸੀ। ਉਹ ਸਾਰਾ ਅਸੀਂ ਹੁਣ ਮੋਬਾਈਲ ਨੰਬਰ ਸਾਰੇ ਖੰਗਾਲ ਰਹੇ ਹਾਂ, ਉਹਦੇ 'ਚੋਂ ਕੀ ਨਿਕਲਦਾ, ਹੋਰ ਕਿੰਨਾ ਕਿੰਨਾ ਨੂੰ ਇਹ ਅੱਗੇ ਸਪਲਾਈ ਕਰਦਾ ਸੀ, ਉਹ ਸਾਰੀ ਡਿਟੇਲ ਕੱਢ ਰਹੇ ਹਾਂ।
ਇਹ ਕਿੰਨੇ ਕੁ ਟਾਈਮ ਤੋਂ ਕਰਦਾ ਸੀਗਾ, ਮੰਨਿਆ ਗਿਆ ਇਹ?
ਇਹ ਕਰੀਬ 1 ਸਾਲ ਤੋਂ ਇਹਨੇ ਜਿਹੜਾ ਆਪਦੀ ਪੁੱਛਗਿੱਛ 'ਚ ਮੰਨਿਆ ਗਿਆ। ਉਸ ਤੋਂ ਪਹਿਲਾਂ 2 ਸਾਲ ਪਹਿਲਾਂ ਇਹ ਜੇਲ੍ਹ 'ਚ ਸੀਗਾ ਅਤੇ ਉਹ 2-2.5 ਸਾਲ ਜੇਲ੍ਹ 'ਚ ਲਾ ਕੇ ਆਇਆ, ਬਾਹਰ ਆ ਕੇ ਇਹਨੇ ਦੁਬਾਰਾ ਫਿਰ ਇਹ ਕੰਮ ਸ਼ੁਰੂ ਕਰਤਾ।
ਫੈਮਿਲੀ ਬੈਕਗਰਾਉਂਡ 'ਚ ਕਹੋ ਕੀ ਸਟੇਟਸ ਹੈਗਾ ਇਹਦਾ ਜਾਂ?
ਫੈਮਿਲੀ 'ਚ ਇਹਦਾ ਫਾਦਰ ਵੀ ਪਹਿਲਾਂ ਪੁਰਾਣਾ NDPS ਦੇ ਕੇਸ ਦੇ ਵਿੱਚ ਅਮਰਗੜ੍ਹ ਥਾਣੇ ਦਾ ਜਿਹੜਾ ਸੀਗਾ ਉਹਨਾਂ ਦੇ ਰਜਿਸਟਰਡ ਸੀਗਾ ਅਤੇ ਉਸ ਤੋਂ ਇਲਾਵਾ ਇਹਦਾ ਬ੍ਰਦਰ ਆ ਇੱਕ, ਉਹ ਵੀ ਆਲਰੇਡੀ ਜੇਲ੍ਹ 'ਚ ਹਰਿਆਣੇ, ਜਿਵੇਂ ਪਹਿਲਾਂ ਵੀ ਪ੍ਰੈਸ ਨੂੰ ਬਰੀਫ ਕੀਤਾ ਸੀ ਵੀ ਆਲਰੇਡੀ ਉਹਦੇ 'ਤੇ 4 ਮੁਕੱਦਮੇ NDPS 'ਤੇ ਦਰਜ ਨੇ ਅਤੇ ਉਹ ਵੀ ਇਸ ਟਾਈਮ ਜੇਲ੍ਹ 'ਚ ਆ। ਇਹਦੇ 'ਤੇ ਵੀ ਪਹਿਲਾਂ ਇੱਕ ਮੁਕੱਦਮਾ NDPS ਦਾ ਸੀ, ਹੁਣ ਇਹ ਦੂਜਾ ਦਰਜ ਹੋਇਆ ਇਹਦੇ 'ਤੇ। ਜੀ। ਇੱਕ ਇਹਨੇ ਦੱਸਿਆ, ਅਜੇ ਨਾਂ ਦਾ ਲੜਕਾ ਦੱਸਿਆ, ਉਹ ਅਸੀਂ ਨੋਮੀਨੇਟ ਕੀਤਾ, ਉਹਦੇ 'ਤੇ ਵੀ ਅਸੀਂ ਰੇਡ ਕਰ ਰਹੇ ਹਾਂ, ਜੇ ਉਹ ਸਾਡੀ ਗ੍ਰਿਫਤ 'ਚ ਨਹੀਂ ਆਇਆ। ਬਾਕੀ ਪਿੱਛੋਂ ਜਿੱਥੋਂ ਲੈ ਕੇ ਆਇਆ ਸੀ ਨਿਗਰੋਜ਼ ਤੋਂ ਦਿੱਲੀ, ਉਹ ਅਸੀਂ ਇੰਟੈਲੀਜੈਂਸ ਨਾਲ ਆਪਣੇ ਸਾਰਿਆਂ ਨਾਲ ਤਾਲਮੇਲ ਕਰਕੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਹਾਂ।